KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਤੇ ਚੱਲਦਿਆਂ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਤੇ ਪੀਲਾ ਪੰਜਾ ਚਲਾਉਂਦਿਆਂ ਜਿੱਥੇ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕੀਤੀਆਂ ਜਾ ਰਹੀਆਂ ਹਨ, ਉੱਥੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਇੰਨੀਆਂ ਸਖਤ ਕਾਰਵਾਈਆਂ ਪਾਉਣ ਦੇ ਬਾਵਜੂਦ ਵੀ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚਣ ਦੀਆਂ ਖਬਰਾਂ ਹਰ ਰੋਜ਼ ਸਾਹਮਣੇ ਆ ਰਹੀਆਂ ਹਨ। ਜਿੱਥੇ ਨਸ਼ਾ ਤਸਕਰ ਬੇਖੌਫ ਹੋ ਕੇ ਨਸ਼ਾ ਹੀ ਨਹੀਂ ਵੇਚਦੇ ਹਨ, ਉਹਨਾਂ ਦਾ ਵਿਰੋਧ ਕਰਨ ਵਾਲਿਆਂ ਤੇ ਆਪਣੀ ਦਾਦਾਗਿਰੀ, ਗੁੰਡਾਗਰਦੀ ਵੀ ਦਿਖਾਉਂਦੇ ਹਨ। ਐਸਾ ਹੀ ਮਾਮਲਾ ਬਰਨਾਲਾ ਸ਼ਹਿਰ ਦੇ ਗੁਰੂ ਨਾਨਕ ਨਗਰ ਬੈਕਸਾਈਡ ਨਗਰ ਕੌਂਸਲ ਦਫ਼ਤਰ ਦਾ ਸਾਹਮਣੇ ਆਇਆ ਹੈ, ਜਿੱਥੇ ਮੁਹੱਲੇ ਦੇ ਕੁਝ ਨੌਜਵਾਨ ਅਤੇ ਔਰਤਾਂ ਵੱਲੋਂ ਕਈ ਦਿਨਾਂ ਤੋਂ ਮੁਹੱਲੇ ਵਿੱਚ ਨਸ਼ਾ ਵੇਚਣ ਦਾ ਵਿਰੋਧ ਕੀਤਾ ਤਾਂ ਬੀਤੀ ਰਾਤ ਨਸ਼ਾ ਤਸਕਰਾਂ ਵੱਲੋਂ ਕੁਝ ਨਸ਼ੇੜੀ ਕਿਸਮ ਦੇ ਵਿਅਕਤੀਆਂ ਨੂੰ ਬੁਲਾ ਕੇ ਨਸ਼ਿਆਂ ਵਿਰੁੱਧ ਆਵਾਜ਼ ਉਠਾਉਣ ਵਾਲਿਆਂ ਨੂੰ ਡਰਾ ਧਮਕਾ ਕੇ ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਤਸਵੀਰਾਂ ਕੀ ਬੋਲਦੀਆਂ ਨੇ, ਤੁਸੀਂ ਆਪ ਹੀ ਸੁਣ ਲਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਭਰਾਵੋ, ਠੀਕ ਆ, ਆਪਣੇ ਸਾਰਿਆਂ ਦੇ ਬੱਚੇ ਨੇ ਛੋਟੇ ਛੋਟੇ, ਆਪਾਂ ਇੱਕ ਨਸ਼ੇ ਖਿਲਾਫ ਆਪਾਂ ਵਿਰੁੱਧ ਚਲਾ ਰਹੇ ਹਾਂ, ਠੀਕ ਆ ਨਾ? ਇਸ ਤੇ ਮਹੱਲੇ 'ਚ ਕੋਈ ਵੀ ਨਸ਼ਾ ਚਿੱਟਾ ਵੇਚੂਗਾ, ਉਹਦੇ ਖਿਲਾਫ ਆਪਾਂ ਸਾਰਿਆਂ ਨੇ ਸਖਤ ਕਾਰਵਾਈ ਕਰਨੀ ਆ। ਪੁਲਿਸ ਪ੍ਰਸ਼ਾਸਨ ਤੋਂ ਮਦਦ ਲੈਣੀ ਆ, ਮੀਡੀਆ ਤੋਂ ਮਦਦ ਲੈਣੀ ਆ, ਠੀਕ ਆ? ਆਪਾਂ ਸਾਰਿਆਂ ਨੇ ਸਹਿਯੋਗ ਦੇਣਾ ਉਸ ਚੀਜ਼ ਦਾ, ਠੀਕ ਆ ਵੀਰੋ? ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਚਿੱਟੇ ਵਿਰੁੱਧ ਸਭ ਨੇ ਜੰਗ ਲੜਨੀ ਆ, ਸਾਰੇ ਨਾਲ, ਠੀਕ ਆ? ਆਪਣੇ ਛੋਟੇ ਛੋਟੇ ਬੱਚੇ ਨੇ, ਸਭ ਨੇ ਉਹ ਕਰਨਾ ਵਾ, ਸਭ ਨੇ ਨਾਲ ਰਹਿਣਾ ਆਪਣੇ, ਠੀਕ ਆ? ਮਿਲ ਜੁਲ ਕੇ ਆਪਾਂ ਇੱਕ ਦਸ ਮੈਂਬਰਾਂ ਦੀ ਕਰਾਂਗੇ ਕਮੇਟੀ, ਉਸ ਦੇ ਵਿੱਚ ਸਾਰਿਆਂ ਦੇ ਵਿੱਚ ਆਪਣਾ ਮਹੱਲੇ ਦਾ ਸੁਧਾਰ ਹੋਊਗਾ, ਠੀਕ ਹੈ? ਸਭ ਨੂੰ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ। ਹੁਣ ਆਪਾਂ ਮੰਨ ਕੇ ਚਲੋ ਆਪਾਂ ਦਸਾਂ ਨੂੰਹਾਂ ਦੀ ਕਿਰਤ ਕਰਦੇ ਆ, ਦਸਾਂ ਨੂੰਹਾਂ ਦੀ ਕਿਰਤ ਕਰਦੇ ਆ, ਮੁੜ ਕੇ ਦੋ ਘਰ ਆਪਣੀ ਬਸਤੀ ਦੇ ਵਿੱਚ ਚਿੱਟਾ ਵੇਚ ਰਹੇ ਨੇ, ਠੀਕ ਹੈ? ਚਿੱਟਾ ਵੇਚਦੇ ਨੇ, ਉਹਨਾਂ ਦੇ ਨਾਲ ਨਾਲ ਉਹਨਾਂ ਦੇ ਨਾਲ ਨਾਲ ਆਪਣੇ ਤੇ ਵੀ ਸਕੰਜਾ ਕੱਸਿਆ ਜਾਂਦਾ ਹੈ। ਆਪਾਂ ਸਭ ਨੂੰ ਹੱਥ ਜੋੜ ਕੇ ਹੀ ਅਪੀਲ ਕਰਦੇ ਹਾਂ ਵੀਰੇ, ਸਾਰੇ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਬੈਠੂ ਨਸ਼ਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਨੂੰ ਕੀ ਤੂੰ ਲੈਣ ਕੀ ਆਇਆ ਇੱਥੇ?
ਮੇਰੇ ਕੋਲ ਕੀ ਕੋਈ ਨਸ਼ਾ ਹੈਗਾ? ਲੈਣ ਕੀ ਆਇਆ?
ਲੈਣ ਕੀ ਆਇਆ ਇੱਥੇ?
ਲੈਣ ਕੀ ਆਇਆ ਮੈਂ? ਬੰਦੇ ਤੋਂ ਪੈਸੇ ਲੈਣੇ ਆ।
ਕਿਹੜੇ ਕਿਹੜੇ ਵੇਲੇ? ਚੱਲ ਚੱਲ ਚੱਲੀ ਆ, ਚੱਲੀ। ਕਿਤੋਂ ਲੈਣੇ ਆ? ਆ ਜਾ, ਆ ਚੱਲ, ਦਬਾਉਨੇ ਤੈਨੂੰ। ਚੱਲ ਹੋਰ, ਚੱਲ ਚੱਲ ਹੋਰ, ਤੈਨੂੰ ਪੈਸੇ ਦਵਾਈਏ ਯਾਰ, ਕਿਹੜਾ ਦੱਬੀ ਬੈਠਾ? ਆ ਜਾ, ਆ ਜਾ। ਉਹ ਪਾਸੇ ਹੋ ਜਾ, ਪਾਸੇ ਹੋ ਜਾ। ਓਏ, ਉਹ ਡਿੱਗ ਨਾ ਪਵੇ, ਡਿੱਗ ਨਾ ਪਵੇ। ਕਿੱਥੋਂ ਆਇਆ? ਕੀ ਨਾਮ ਹੈ?
ਪ੍ਰੀਤ ਆ ਵੀਰੇ।
ਹੈ?
ਪ੍ਰੀਤ, ਪ੍ਰੀਤ।
ਕਿੱਥੋਂ ਦਾ ਰਹਿਣ ਵਾਲਾ?
ਇੱਥੇ ਲੋਕਲ ਹੀ ਹੈਗਾ।
ਹੈ?
ਲੋਕਲ ਹੀ ਹੈਗਾ।
ਲੋਕਲ ਕਿੱਥੋਂ?
ਪਿੰਡ ਬਦਰਾ ਦਾ।
ਬਦਰਾ ਲੋਕਲ।
ਐ ਕੰਬੀ ਐ ਕੰਬੀ ਕਾਹਤੋਂ ਜਾਣਾ?
ਹੈ।
ਕੰਬੀ ਕਾਹਤੋਂ ਜਾਣਾ? ਕੰਬੀ ਕਾਹਤੋਂ ਜਾਣਾ? ਕੀ ਹੋ ਗਿਆ?
ਉਹ ਵੀਰੇ ਡਿਸਕੀ ਲੁਵੇ ਮਿਲਦਾ, ਮੈਂ ਤਾਂ ਮਰੀਜ਼ ਆਂਗਾ, ਵੇਖ ਲਾ।
ਇ- ਇੱਥੇ ਕਿਵੇਂ ਬ- ਇਹ ਬ- ਬਸਤੀ ਚ ਕਿਵੇਂ ਆਏ ਸੀ?
ਇੱਥੇ ਇੱਥੇ ਉਹ ਮੈਂ ਇੱਧਰੋਂ ਆਇਆ ਜੀ, ਇੱਧਰੋਂ ਲੰਘਦਾ ਸੀ ਤੇ ਮੈਂ ਆ ਇਕੱਠ ਦੇਖ ਕੇ ਖੜ ਗਿਆ। ਹੁਣ ਤਾਂ ਵੀਰੇ ਪਿੰਡ ਚੱਲੇਗਾ।
ਹੁਣ ਪਿੰਡ ਨਹੀਂ ਚੱਲੇ, ਇੱਥੇ ਕੀ ਕਰਨ ਆਇਆ ਸੀ?
ਮੈਂ ਤਾਂ ਵੀਰੇ ਸੁਲਫਾ ਲੈਣਾ ਅੱਜ ਕੱਲ ਸਿੱਧੀ ਭਰਾਵਾ।
ਕਿਹਦੇ ਕੋਲ ਆਇਆ ਸੀ?
ਮੈਂ ਕਿਹੜਾ ਵੀਰੇ ਜਾਣਦਾ ਯਾਰ,
ਅੱਗੇ ਕਿੰਨਾ ਕੁ ਵਾਰੀ ਲੈ ਕੇ ਗਿਆ ਤੂੰ?
ਮੈਂ ਕਿਹੜਾ ਕ- ਕਦੇ ਕਦੇ ਆਉਣਾ, ਮੈਂ ਤਾਂ ਵੀਰੇ ਡਰਾਈਵਰ ਆਂਗਾ।
ਕਿਹਦੇ ਕੋਲ ਲੈਣਾ ਹੈ ਤੂੰ ਇਹ ਦੱਸ ਦੇ।
ਮੈਂ ਜਾਣਦੇ ਪਰ ਕੁਛ ਨੂੰ ਮੈਂ ਐਵੇਂ ਕਹਿੰਦਾ ਯਾਰ, ਐਵੇਂ ਮੈਂ ਕਿਸੇ ਨੌਨ ਲਵਾਂ ਹਨਾ।
ਹਾਂ ਹਾਂ, ਚੱਲ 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 ਚਲੋ ਬਾ ਬਾ।
ਇੱਥੇ ਹੀ ਇੱਥੇ ਦੇ
ਮੁਰਗੀ ਲੈਣੇ ਆਤੇ ਜੀ।
ਮੁਰਗੀ
ਮੁਰਗੀ ਮਿਲਦੀ ਆ? ਕਿਹੜਾ ਫਾਰਮ ਖੁੱਲਿਆ ਤੇ ਮੁਰਗੀ ਵਾਲਾ? ਕਿਹੜੀ ਮੁਰਗੀ ਮਿਲਦੀ ਆ?
ਪੋਲਟਰੀ ਫਾਰਮ ਕਿੱਥੇ ਆ?
ਦਿਖਾਓ ਫਾਰਮ ਕਿੱਥੇ ਆ? ਕਿਹੜਾ ਫਾਰਮ, ਕਿਹੜਾ ਫਾਰਮ ਖੁੱਲਿਆ?
ਕਿਵੇਂ ਆਏ ਹੋ?
ਮੁਰਗੀ ਇੱਥੇ ਕਸਮਾ ਕਿੱਥੇ ਮਿਲਦੀ ਹੈ ਮੁਰਗੀ?
ਨਾ, ਹਾਂ, ਕੀ ਕੀ ਨਾਮ ਕੀ ਨਾਮ ਹੈ?
अरे नहीं चाचा, इधर तो बोले एकदम से चले जाओ।
ਕੀ हाँ, की क्या नाम है?
मनीष पांडे सर।
क्या लेना है?
मुर्गी लेने आते।
यह पोल्ट्री फार्म है?
नहीं नहीं, बोले कि इधर देसीला मुर्गी मिलता है इधर।
देसी मुर्गी लेना।
हाँ, इसलिए आया था जी। ਸਰਦਾਰ ਭਗਵੰਤ ਸਿੰਘ ਮਾਨ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਹੈ ਜੀ ਮਣੀ ਸਿੰਘ।
ਹਾਂ ਮਨੀ ਸਿੰਘ, ਅੱਜ ਕੀ ਘਟਨਾ ਵਾਪਰੀ ਹੈ?
ਇੱਥੇ ਜੀ ਅ- ਸਾਨੂੰ ਕਿ ਜਾਣੀ ਕਿ ਇੱਥੇ ਚਿੱਟਾ ਵਿਕ ਰਿਹਾ ਜੀ, ਜਾਣੀ ਕਿ ਪੂਰੀ ਬਸਤੀ ਨੂੰ ਸਾਨੂੰ ਤੰਗ ਕੀਤਾ ਜਾ ਰਿਹਾ।
ਕਿੱਥੇ ਵਿਕ ਰਿਹਾ?
ਇਹ ਗੁਰੂ ਨਾਨਕ ਨਗਰ ਨ- ਬਸਤੀ ਬਰਨਾਲਾ।
ਜੀ।
ਅਸੀਂ ਇੱਥੇ ਰੋਕਦੇ ਹਾਂ ਜੀ, ਰੁਕਦੇ ਨਹੀਂ ਗੇ। ਇੱਥੇ ਰਾਤ ਦੋਨੇ ਪਾਰਟੀਆਂ ਦੇ ਵਿੱਚ ਆਪਸ ਵਿੱਚ ਗੈਂਗਵਾਰ ਹੋਈ ਆ, ਜਾਣੀ ਕਿ ਬਹੁਤ ਜ਼ਿਆਦਾ ਲੜਾਈ ਝਗੜਾ ਹੋਇਆ ਆ। ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਜਿਹੜੇ ਚਿੱਟਾ ਵੇਚਦੇ ਆ ਉਹਨਾਂ ਖਿਲਾਫ ਵੀ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਉਹਨਾਂ ਮਗਰੋਂ ਸਾਨੂੰ ਗਾਲੀ ਗਲੋਚ ਕੀਤਾ ਗਿਆ ਆ। ਸਾਡੇ ਕਹਿਣ ਦੇ ਵਿੱਚ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਵੀ ਰਾਤ ਹੈਲਪ ਲਿੱਤੀ ਆ, ਸਾਡੀ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਦਿਨੇ ਵੀ ਇਹੀ ਚੀਜ਼ ਰੋਕਣ ਵਾਸਤੇ ਕਿਹਾ, ਪਰ ਸਾਨੂੰ ਦਿਨੇ ਵੀ ਗਾਲੀ ਗਲੋਚ ਕੀਤਾਗਾ। ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇੱਥੇ ਸਾਨੂੰ ਚਿੱਟਾ ਵਿਕਣਾ ਬੰਦ ਹੋਣਾ ਚਾਹੀਦਾ। ਅਸੀਂ ਨਸ਼ੇ ਖਿਲਾਫ ਦਸ ਬਾਰਾਂ ਮੁੰਡਿਆਂ ਨੇ ਮੁਹਿੰਮ ਚਲਾਈ ਆ ਕਿ ਵੀ ਇੱਥੇ ਨਸ਼ਾ ਬੰਦ ਹੋਣਾ ਚਾਹੀਦਾ ਆ। ਸਾਨੂੰ ਅਸੀਂ ਹਰ ਇੱਕ ਤਰ੍ਹਾਂ ਦੀ ਪ੍ਰਸ਼ਾਸਨ ਕੋਲ ਵੀ ਜਾਵਾਂਗੇ, ਮੀਡੀਆ ਕੋਲ ਵੀ ਜਾਵਾਂਗੇ, ਅਸੀਂ ਹਰ ਇੱਕ ਤਰ੍ਹਾਂ ਦੀ ਹੈਲਪ ਲੈਣ ਦੀ ਕੋਸ਼ਿਸ਼ ਕਰਾਂਗੇ, ਸਾਡੀ ਹੈਲਪ ਕੀਤੀ ਜਾਵੇ। ਚਿੱਟਾ ਰੋਕਣ ਦੀ ਕੋਸ਼ਿਸ਼ ਕਰਾਂਗੇ ਫੁੱਲ ਤੋਂ ਫੁੱਲ। ਅਸੀਂ ਚਿੱਟਾ ਨਹੀਂ ਵਿਕਣ ਦੇਵਾਂਗੇ ਇੱਥੇ। ਕੋਈ ਵੀ ਜੇ ਚਿੱਟਾ ਵੇਚੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਤਲਾਹ ਕਰਾਂਗੇ। ਦੇਖੋ, ਭਗਵੰਤ ਮਾਨ ਸਰ ਕਹਿੰਦੇ ਸੀਗੇ ਵੀ ਬਹੁਤ ਅਸੀਂ ਚਿੱਟਾ ਬੰਦ ਕਰਾਂਗੇ, ਬਲਕਿ ਤਿੰਨ ਸਾਲਾਂ ਦੇ ਵਿੱਚ ਚਿੱਟਾ ਨਹੀਂ ਬੰਦ ਹੋਇਆ। ਅਸੀਂ ਇਹੀ ਅਪੀਲ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਵੀ ਵੀ ਚਿੱਟਾ ਇੱਥੇ ਸਾਡੇ ਬੰਦ ਕੀਤਾ ਜਾਵੇ। ਅਸੀਂ ਪੂਰੀ ਬਸਤੀ ਵੱਲੋਂ ਕੀਤਾ ਜਾ ਰਿਹਾ ਜੀ ਇਹ। ਸਾਡੀ ਬਸਤੀ ਦੇ ਵਿੱਚ ਦੋ ਘਰ ਵੇਚਦੇ ਨੇ, ਉਹਨਾਂ ਨੂੰ ਬੰਦ ਕੀਤਾ ਜਾਵੇ, ਉਹਨਾਂ ਦੇ ਸਖਤ ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਖਿਲਾਫ।
ਜਿਹੜੀ ਆਉਂਦੇ ਨੇ ਮੋਟਰਸਾਈਕਲਾਂ ਦੇ ਭਜਾ ਭਜਾ ਕੇ ਆਉਂਦੇ ਨੇ, ਪੀ ਕੇ ਇੱਥੇ ਲੜਦੇ ਨੇ, ਅੰਦਰ ਬਾੜ ਬਾੜ ਕੇ ਪਿਆਉਂਦੀ ਆ ਉਹ ਜੀ।
ਕਿੰਨੇ ਕੁ ਘਰ ਨੇ?
ਘਰ ਇੱਕੋ ਹੀ ਆ ਜੀ, ਦੋ ਜਣੇ ਆ ਘਰ ਬਸ, ਸਿਰਫ ਦੋ, ਬਾਕੀ ਬਾਕੀ ਸਾਰੇ ਮਿਹਨਤ ਕਰਨ ਵਾਲੇ ਨੇ ਜੀ।
ਹੈਂ, ਦੋ ਘਰ ਵੇਚਦੇ।
ਕਿਸੇ ਕੋਲੇ ਰੇੜਾ ਆ, ਕਿਸੇ ਕੋਲੇ ਰੇਹੜੀ ਆ, ਕਿਸੇ ਕੋਲੇ ਆਟੋ ਆ, ਕਿਸੇ ਕੋਲੇ ਆਪਦੇ ਆਪਦੇ ਸਾਧਨ ਆ ਜੀ। ਸਾਰੇ ਕੰਮ ਕਰਦੇ ਜੀ, ਮਿਹਨਤ ਕਰਦੇ ਆ। ਬੁੜੀਆਂ ਤਾਂ ਦਿਹਾੜੀ ਜਾਂਦੀਆਂ ਨੇ ਜੀ। ਦੋ ਘਰ, ਸਿਰਫ ਦੋ ਘਰਾਂ ਨੇ ਤੁਹਾਨੂੰ ਤੰਗ ਕਰ ਰੱਖਿਆ ਜੀ। ਰਾਤ ਸਾਡੇ ਤੇ ਹਮਲਾ ਹੋ ਗਿਆ, ਹੁਣ ਹਮਲਾ ਹੋ ਗਿਆ ਜੀ।
ਹਾਂਜੀ,
ਮੁੰਡੇ ਨੰਗੇ ਆ, ਕਿਰਪਾਨਾਂ ਲੈ ਕੇ ਹੁਣ ਆਏ, ਅਸੀਂ ਥਾਣੇ 'ਚ ਬੈਠੇ ਸੀ, ਮਗਰੋਂ ਸਾਡੇ ਬੂਹੇ ਭੰਨ ਕੇ ਦੇਖ ਕੇ ਜੀ ਸਾਡਾ ਉੱਥੇ ਤੁਹਾਨੂੰ ਦਿਖਾਉਂਦੇ ਆ ਜੀ। ਹੈ ਸਾਡੀ ਸੁਣਵਾਈ ਕੋਈ ਨਹੀਂ ਸੁਣਦਾ ਜੀ। ਦੋ ਵਾਰੀ ਮਿੰਨਤਾਂ ਕਰ ਕਰਕੇ ਉਹਨਾਂ ਨੂੰ ਲੈ ਕੇ ਆਏ ਅਸੀਂ। ਬੰਦੇ ਆਏ ਨਾ ਜੀ, ਗੇੜਾ ਕੱਢ ਕੇ ਮੁੜ ਕੇ ਸਾਨੂੰ ਕੋਈ ਨਹੀਂ ਕੁਛ ਕਿਹਾ। ਅਸੀਂ ਕਿਹਾ ਜੀ ਕੁਛ ਕਰੋ, ਸਾਡੇ ਬੱਚਿਆਂ ਨੂੰ ਮਾਰਨਗੇ। ਉਹ ਕਹਿੰਦੇ ਅਸੀਂ ਕੀ ਕਰੀਏ ਜੀ, ਦੱਸੋ ਜੀ।
ਇਹ ਇਹ ਗੱਲ ਕਿਹਨੇ ਕਹੀ ਹੈ?
ਇਹ ਜਨਾਬ ਕਹਿੰਦੇ ਨੇ ਜੀ, ਪੁਲਿਸ ਵਾਲੇ ਕਹਿੰਦੇ ਜੀ ਅਸੀਂ ਹੁਣ ਸੁਣਵਾਈ ਕਰਦੇ ਨਹੀਂ। ਪਹਿਲਾਂ ਮਿੰਟ ਨਾਲ ਲੈ ਕੇ ਆ, ਗੇੜਾ ਕੱਢ ਕੇ ਮੁੜ ਗਏ ਜੀ। ਅਸੀਂ ਕਿਹਾ ਕੋਈ ਹੱਲ ਕਰਕੇ ਜਾਓ। ਸਿਰਫ ਤਿੰਨ ਪੁਲਿਸ ਵਾਲੇ ਆਏ ਨਾ, ਆਏ ਜ਼ਰੂਰ ਨਾ ਜੀ।
ਕੀ ਨਾਮ ਹੈ?
ਮੁਖਤਿਆਰ ਕੌਰ।
ਹਾਂ ਮਾਤਾ ਜੀ, ਕੀ ਹੋਇਆ?
ਬਸ ਜੀ ਆ ਬਾਕਾ ਜੀ ਸਾਨੂੰ ਕੁੱਟਣ ਪੈ ਗਏ, ਇੱਟਾਂ ਮਾਰਨ ਲੱਗੇ, ਗੇਟ ਵੜਤਾ ਕਿਰਪਾਨ ਨਾਲ। ਹਾਂ, ਅਸੀਂ ਅਸੀਂ ਤਾਂ ਜੀ ਕੋਠਿਆਂ ਤੇ ਚੜ੍ਹ ਕੇ ਜਾਨ ਬਚਾਈ ਹੈ।
ਅ, ਕੌਣ ਮਾਰਨ ਪੈ ਗਏ?
ਹਾਂ, ਅੱਜ ਸੀ ਦਸ ਬਾਰਾਂ ਜਣੇ ਸੀ ਜੀ, ਨਸ਼ੇੜੀ ਸੀ।
ਨਸ਼ੇੜੀ ਬੰਦੇ ਜੀ।
ਅੱਛਾ, ਕੀ ਦੁਸ਼ਮਣ ਕੀ ਦੁਸ਼ਮਣੀ ਹੈ ਤੁਹਾਡੀ?
ਹਾਂ,
ਤੁਹਾਨੂੰ ਕਿਉਂ ਮਾਰਨ ਪੈ ਗਏ? ਕੀ ਗੱਲ?
ਸਾਡੀ ਤਾਂ ਜੀ ਕੋਈ ਦੁਸ਼ਮਣੀ ਨਹੀਂ, ਬੱਚੇ ਚਿੱਟੇ ਦੋ ਘਰ ਚਿੱਟਾ ਵੇਚਦੇ, ਚਿੱਟੇ ਨੂੰ ਅਸੀਂ ਵਾਲੇ ਨੂੰ ਬੰਦ ਕਰਦੇ ਹਾਂ ਜੀ।
ਅੱਛਾ
ਉਹ ਮੱਲਾ ਵਾਲੀ ਜੀ ਸਾਨੂੰ ਤਾਂ ਲੈਣ ਆਉਂਦੇ ਆ, ਚਿੱਟੇ ਵਾਲਿਆਂ ਨੇ ਬਣਾਉਂਦੇ ਨੇ ਚਿੱਟੇ ਵਾਲੇ।
ਅੱਛਾ, ਇੱਥੇ ਵਿਕਦਾ ਹੈ ਜੀ।
ਹਾਂ, ਵਿਕਦਾ ਜੀ।
ਪੰਜਾਬ ਪੁਲਿਸ, ਪੰਜਾਬ ਸਰਕਾਰ, ਪੰਜਾਬ ਪੁਲਿਸ ਤਾਂ ਕਹਿੰਦੀ ਹੈ ਵੀ ਤੁਸੀਂ ਸਾਨੂੰ ਦੱਸੋ ਜੇ ਕੋਈ ਨਸ਼ਾ ਵੇਚਦਾ, ਫਿਰ ਤੁਸੀਂ ਦੱਸਿਆ ਨਹੀਂ?
ਅੱਛਾ, ਦੱਸਿਆ ਜੀ ਅਸੀਂ।
ਨਹੀਂ ਦੱਸਿਆ ਜੀ, ਦੱਸਿਆ ਹੀ ਲੈ ਮੈਨੂੰ ਬੜਾ ਵੀ ਦੱਸਿਆ ਜੀ, ਅਸੀਂ ਬਹੁਤ ਜਾ ਕੇ ਦੱਸਿਆ ਜੀ। ਅਸੀਂ ਸਾਡੀ ਕੋਈ ਨਹੀਂ ਕੋਈ ਨਹੀਂ ਸੁਣਦਾ ਜੀ ਸਾਡੀ ਜੀ।
ਹਾਂ, ਬਹੁਤ
ਇੱਥੇ ਅਸੀਂ ਸਾਡੇ ਛੋਟੇ ਛੋਟੇ ਬੱਚੇ ਨਹੀਂ, ਸਾਡੀਆਂ ਧੀਆਂ ਨਹੀਂ, ਦੇਖੋ ਦੇਖ ਸਾਡੇ ਛੋਟੇ ਛੋਟੇ ਬੱਚੇ ਖਰਾਬ ਹੁੰਦੇ ਨਹੀਂ ਵੀ ਦੇਖੋ ਦੇਖੋ ਜੀ। ਹੁਣ ਅਸੀਂ ਉਹਨਾਂ ਨੂੰ ਕਹਿੰਦੇ ਅਸੀਂ ਬੰਦ ਕਰਨਾ ਚਾਹੁੰਦੇ ਹਾਂ। ਅਸੀਂ ਕੱਲ ਸ਼ਾਮ ਨੂੰ ਚੌਂਕੀ 'ਚ ਵੀ ਗਏ ਸੀ, ਸਾਡੀ ਕਿਸੇ ਨੇ ਨਹੀਂ ਸੁਣੀ ਜੀ। ਹੁਣ ਵੀ ਗਏ ਸੀ ਤੇ ਹੁਣ ਵੀ ਨਹੀਂ ਕਿਸੇ ਨੇ ਸੁਣੀ ਜੀ। ਅਸੀਂ ਬਸ ਬੰਦ ਕਰਨਾ ਚਾਹੁੰਦੇ ਹਾਂ ਜੀ। ਇਹ ਹੁਣ ਉਹਨਾਂ ਨੇ ਬੁਲਾਏ ਨਹੀਂ ਬਦਮਾਸ਼ੀ ਜਿਹੜੇ ਵੇਚਦੇ, ਸਾਡੇ ਸਿਰਫ ਦੋ ਘਰ ਵੇਚਦੇ ਨੇ, ਉਹਨਾਂ ਨੇ ਬੁਲਾਇਆ ਗਿਆ ਜੀ, ਬੰਦੇ ਗੁੰਡੇ ਕਰਦੀ ਬੁਲਾਇਆ ਗਿਆ ਜੀ ਤੇ ਸਾਡੇ ਗੇਟ ਵੱਢ ਕੇ ਗਏ ਨਹੀਂ ਸਾਡੇ ਸਾਡੇ ਜੀ।
ਹੂੰ ਜੀ।
ਹਾਂ, ਸਾਡੇ ਗੇਟ ਵੱਢ ਕੇ ਗਏ ਕਿਰਪਾਨਾਂ ਨਾਲ ਜੀ। ਮੇਰੇ ਘਰ ਦੇ ਜੋਜੀਆਂ ਵਾਲੇ ਜੀ, ਜਵਾਕ ਜਿੱਲਾ ਹੋਣ ਵਾਲਾ ਜੀ, ਇਹਨਾਂ ਨੂੰ ਵੀ ਧੱਕਾ ਦੇ ਕੇ ਗਏ ਨੇ ਨਸ਼ੇੜੀ ਬੰਦੇ ਜੀ।
ਜਾਨ ਬਚਾਈ।
ਜੇ ਕੱਲ ਨੂੰ ਇਹਨਾਂ ਦੇ ਕੋਈ ਕਿਰਪਾਨ ਕਿਰਪਾਨ ਵੱਜਦੀ, ਕੋਈ ਡਾਂਗ ਡਾਂਗ ਵੱਜਦੀ, ਅਸੀਂ ਉਹਨਾਂ ਦਾ ਚਿੱਟਿਆਂ ਵਾਲਿਆਂ ਦਾ ਕੀ ਕਰ ਲੈਂਦੇ ਜੀ? ਅਸੀਂ ਬੰਦ ਕਰਨਾ ਚਾਹੁੰਦੇ ਵੀ ਵੀ ਸਾਡੀ ਕੋਈ ਵੀ ਸੁਣਨੀ ਚਾਹੀਦੀ ਹੈ ਗੱਲ ਵੀ, ਸਾਡੀ ਵੀਡੀਓ ਭਗਵੰਤ ਮਾਨ ਤੱਕ ਜਾਣੀ ਚਾਹੀਦੀ ਹੈ। ਸਾਡੀ ਵੀਡੀਓ ਭਗਵੰਤ ਮਾਨ ਨੂੰ ਕਹਿੰਦੇ ਆ ਵੀ ਪੰਜਾਬ 'ਚ ਤੁਸੀਂ ਕਹਿੰਦੇ ਵੀ ਚਿੱਟਾ ਬੰਦ ਹੋ ਗਿਆ, ਕਿਹੜਾ ਕਹਿੰਦਾ ਕਿ ਬੰਦ ਹੋ ਗਿਆ? ਕੋਈ ਬੰਦ ਨਹੀਂ ਹੋਇਆ, ਇੱਥੇ ਸ਼ਰੇਆਮ ਵਿਕੀ ਜਾਂਦਾ ਜੀ, ਸਾਨੂੰ ਰਾਤਾਂ ਨੂੰ ਦੁਖੀ ਕੀਤਾ ਜਾਂਦਾ ਜੀ। ਐਨੀ ਕੀ ਸੀ ਬਸ ਸਾਡਾ ਨਾਂ ਰੱਖਿਆ ਜੀ ਇੱਕ ਜਮਨਾ ਜੀ ਵਿੱਕੀ ਦੇ ਘਰ ਦੇ ਜੀ, ਜਿਨ੍ਹਾਂ ਨੇ ਸਾਨੂੰ ਕਟਵਾਇਆ ਜੀ, ਜਿਨ੍ਹਾਂ ਨੇ ਸਾਡੇ ਗੁੰਡੇਗਰਦੀ ਇੱਥੇ ਲਿਆ ਕੇ ਬਾੜਿਆ ਜੀ ਮਾਰਨ ਖਾਤਰ ਜੀ।
ਹਾਂਜੀ ਹਾਂਜੀ, ਕੀ ਨਾਮ ਹੈ ਜੀ?
ਰਾਜੂ ਜੀ।
ਹਾਂਜੀ, ਅੱਜ ਰਾਜੂ ਜੀ ਕੀ ਗੱਲ ਹੋਇਆ ਤਾਂ ਹੋਈ ਹੈ ਤੁਹਾਡੇ ਵਾਸਤੇ?
ਗੱਲ ਐ ਸੀ ਜੀ, ਅਸੀਂ ਹੁਣ ਚੌਂਕੀ 'ਚ ਗਏ ਸੀ।
ਜੀ।
ਅਸੀਂ ਚੌਂਕੀ 'ਚ ਉਹਨਾਂ ਨੂੰ ਕਿਹਾ ਵੀ ਸਾਡੇ ਦੇਖੋ ਜੀ ਘਰੇ ਕੱਲੀਆਂ ਕੁੜੀਆਂ ਹਾਂ ਕੁਮਾਰੀਆਂ ਤੇ ਇੱਕ ਦੋ ਜੀਆਂ ਵਾਲੀ ਬੈਠੀ ਆ ਸਾਡੇ, ਮੰਨ ਲਓ ਗੇਟਾਂ ਦੇ ਕਿਰਪਾਨਾਂ ਮਾਰ ਕੇ। ਅਸੀਂ ਉਹਨਾਂ ਨੂੰ ਕਿਹਾ ਵੀ ਫਟਾਫਟ ਚੱਲੋ ਜੀ, ਸਾਨੂੰ ਘਰੋਂ ਫੋਨ ਆਈ ਜਾਂਦਾ। ਉਹ ਕਹਿੰਦੇ ਜੀ ਅਸੀਂ ਚਾਹ ਪੀ ਲਈਏ, ਚੱਲਦੇ ਆ ਜੀ। ਅੱਧੇ ਵਰਦੀਆਂ ਪਾਉਣ ਲੱਗ ਗਏ, ਅੱਧੇ ਚਾਹ ਪੀਣ ਲੱਗ ਗਏ ਜੀ। ਉਦੋਂ ਨੂੰ ਉਹ ਭੱਜ ਗਏ ਜੀ, ਆ ਕੇ ਕਿਰਪਾਨਾਂ ਕਿਰਪੂਨਾ ਮਾਰ ਕੇ ਆ ਇੱਟਾਂ ਬਾਰਾਂ ਦੇ ਦੇਖੋ ਜੀ।
ਕਿਉਂ, ਕੀ ਰੰਜਿਸ਼ਬਾਜੀ, ਕੀ ਗੱਲਬਾਤ ਹੈ?
ਇਹ ਰੰਜਿਸ਼ਬਾਜੀ ਇਹੀ ਆਈ, ਅਸੀਂ ਇੱਥੋਂ ਚਿੱਟੇ ਤੋਂ ਰੋਕਦੇ, ਇੱਥੇ ਚਿੱਟਾ ਪੀਣ ਆਉਂਦੇ ਆ ਜੀ ਘਰਾਂ 'ਚ ਮੁੰਡੇ।
ਅੱਛਾ
ਅਸੀਂ ਉਹਨਾਂ ਨੂੰ ਰੋਕਦੇ ਵੀ ਭਾਈ ਮਹੱਲੇ 'ਚ ਨਾ ਆਓ ਸਾਡੇ, ਵੀ ਆਪਦਾ ਬਾਹਰ ਜਾਓ ਜਿੱਥੋਂ ਮਰਜ਼ੀ ਲਓ, ਪਰ ਸਾਡੇ ਮਹੱਲੇ 'ਚ ਨਾ ਵੜੋ ਚਿੱਟਾ ਲੈਣਾ।
ਜੀ, ਜੀ।
ਅਸੀਂ ਨਹੀਂ ਇੱਥੇ ਚਿੱਟਾ ਲੈਣ ਦੇਣਾ ਜਿਹੜਾ ਕੋਈ ਘਰ ਵੇਚਦਾ ਹੈ।
ਹਾਂਜੀ।
ਸਾਡੇ ਮਹੱਲੇ 'ਚ ਨਾ ਵੜੋ। ਸਾਡੀਆਂ ਕੁੜੀਆਂ ਕੁਵਾਰੀਆਂ, ਸਾਡੇ ਭੋਰਾ ਭਰਾ ਜਗ੍ਹਾ, ਸਾਡੇ ਗਲੀ 'ਚ ਬੁੜੀਆਂ ਕੁੜੀਆਂ ਬੈਠੀਆਂ ਕੁਵਾਰੀਆਂ, ਸ਼ਾਮ ਨੂੰ ਰੋਟੀਆਂ ਵੀ ਪਕਾਉਂਦੇ ਆ ਜੀ, ਚਾਹ ਪਾਣੀ ਵੀ ਬਣਾਉਂਦੀਆਂ, ਵਿੱਚ ਦੀ ਮੋਟਰਸਾਈਕਲ ਮਾਰ ਕੇ ਲੰਘ ਜਾਂਦੇ ਆ ਜੀ।
ਜੀ।
ਮੰਨ ਲਓ ਇਹ ਨਹੀਂ ਪਤਾ ਵੀ ਰੇਡ ਕਦੋਂ ਆ ਜੇ ਤੇ ਸਾਨੂੰ ਕਦੋਂ ਤੰਗ ਕਰ ਲੈਣਗੇ। ਅਸੀਂ ਤਾਂ ਦੋ ਸਵੇਰੇ ਚਾਰ ਵਜੇ ਮੰਡੀ ਜਾਂਦੇ ਆ ਜੀ, ਆ ਕੇ ਦੁਪਹਿਰੇ ਦੋ ਘੰਟੇ ਸੌਣ ਦਾ ਹੁੰਦਾ ਸਾਡੇ ਕੋਲ, ਉਹ ਵੀ ਸਾਨੂੰ ਸੌਣ ਨਹੀਂ ਪੈਂਦਾ ਜੀ। ਵੀ ਸਾਨੂੰ ਡਰ ਰਹਿੰਦਾ ਵੀ ਸਾਡੇ ਤੇ ਚੱਕ ਕੇ ਨਜਾਇਜ਼ ਨਾ ਪਾ ਦੇਣ, ਵੀ ਇਹ ਵੀ ਦੋ ਨੰਬਰ ਦਾ ਕੰਮ ਕਰਦੇ ਆ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਤਾਂ ਰੇਹੜੀਆਂ ਚਲਾਉਂਦੇ ਮੋਟਰਸਾਈਕਲ ਵਾਲੀਆਂ ਜੀ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਰਵੀ ਸਿੰਘ ਜੀ।
ਹਾਂਜੀ, ਕੀ ਗੱਲ ਹੋਈ ਹੈ?
ਗੱਲ ਇਹ ਹੋਈ ਆ ਜੀ, ਦੋ ਸਾਡੇ ਘਰ ਚਿੱਟਾ ਵੇਚਦੇ ਨੇ ਜੀ, ਉਹਨਾਂ ਦੀ ਲੜਾਈ ਹੋਈ ਆ, ਆਪਣੇ ਬਾਹਰ ਮੂਹਰੇ ਆ ਕੇ ਕਿਰਪਾਨਾਂ ਚਲਾਉਂਦੇ ਜੀ। ਅਸੀਂ ਲੜੇ ਆ ਜੀ ਉਹਨਾਂ ਨਾਲ ਵੀ ਕਿਹੜੀ ਗੱਲੋਂ ਸਾਡੇ ਕਿਰਪਾਨਾਂ ਚਲਾਉਂਦੇ ਜੀ। ਅਸੀਂ ਆਪਾਂ ਚਿੱਟਾ ਬੰਦ ਕਰਨਾ ਚਾਹੁੰਦੇ ਜੀ, ਆਪਾਂ ਉਹਨਾਂ ਨੂੰ ਕਹੇ ਇਹੀ ਆ ਬਸ ਸਾਡੇ ਆਪਣੀ ਖਾਲਸਾ ਜੀ ਬਸ।
ਕੱਲ ਸਾਡੇ ਮੁੰਡੇ ਖਰਾਬ ਹੁੰਦੇ ਨੇ।
ਹਾਂ, ਕੱਲ੍ਹ ਨੂੰ ਜਵਾਕ ਨੇ ਸਾਡੇ, ਛੋਟੇ ਛੋਟੇ ਬੱਚੇ ਨੇ, ਕੱਲ੍ਹ ਨੂੰ ਉਹਨਾਂ ਨੂੰ ਦੇਖ ਕੇ ਉਹ ਬੱਚੇ ਖਰਾਬ ਹੋਣਗੇ। ਵੀ ਆਪਾਂ ਦੋ ਘਰਾਂ ਦਾ ਦਾ ਜਮੀ ਉਹ ਕਰਵਾਉਣਾ ਜੀ, ਬੰਦ ਕਰਨਾ ਜੀ ਆਪਾਂ ਚਿੱਟਾ ਜੀ।
ਸੀਲ ਕਰਾਣਾ ਜਮੀ।
ਕੌਣ ਵੇਚਦਾ ਗਾ ਇੱਥੇ?
ਹਾਂ, ਵਿੱਕੀ ਜੀ ਤੇ ਦਲਵਾਰਾ ਸਿੰਘ ਜੀ।
ਅੱਛਾ, ਕਿਹੜੀ ਬਸਤੀ 'ਚ, ਕਿੱਥੇ?
ਕਮੇਟੀ ਦਫ਼ਤਰ ਦੇ ਬੈਕ ਸਾਈਡ ਜੀ, ਗੁਰੂ ਨਾਨਕ ਦੇ ਬਸਤੀ ਜੀ। ਹਾਂਜੀ।
ਅੱਜ ਤੁਹਾਡੇ ਨਾਲ ਕੀ ਝਗੜਾ ਹੋਇਆ?
ਸਾਡੇ ਨਾਲ ਅੱਜ ਹੋਇਆ ਜੀ, ਅੱਜ ਦੋ ਬੰਦੇ ਆਏ ਜੀ ਉਹ ਜੀ, ਅਸੀਂ ਆਏ ਰੇੜੀਆਂ ਤੋਂ ਜੀ, ਰੇੜੀਆਂ ਤੋਂ ਆਏ, ਸਾਡੇ ਨਾਲ ਧੱਕੋਬਾਜੀ ਕਰਦੇ ਸਾਡੇ ਘਰਦਿਆਂ ਨਾਲ ਜੀ ਤੇ ਸਾਡੇ ਨਾਲ ਜੀ। ਉਸ ਤੋਂ ਬਾਅਦ ਅਸੀਂ ਥਾਣੇ ਗਏ ਆ, ਸਾਡੀ ਚੌਂਕੀ ਵਾਲਿਆਂ ਨੇ ਕਿਸੇ ਨੇ ਸੁਣੀ ਨਹੀਂ ਬਾਈ ਗੱਲ। ਕਦੇ ਕਹਿੰਦੇ ਚਾਹ ਪੀ ਲਈਏ, ਕਦੇ ਕਹਿੰਦੇ ਵਰਦੀ ਪਾ ਲਈਏ। ਉਸ ਤੋਂ ਬਾਅਦ ਆਏ।
ਹੁਣ ਤਾਂ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਨਸ਼ਾ ਵੇਚਣ ਵਾਲੇ ਦੇ ਖਿਲਾਫ ਬਹੁਤ ਵੱਡਾ ਸ਼ਿਕੰਜਾ ਕੱਸਿਆ ਹੋਇਆ। ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਨਹੀਂ?
ਦੱਸਿਆ ਜੀ, ਸਾਡੀ ਸੁਣਦੇ ਨਹੀਂ ਕੋਈ।
ਕਿਹਨਾਂ ਨੂੰ ਦੱਸਿਆ?
ਆਪਣੇ ਜੀ ਜਿਹੜੀ ਸਾਡੀ ਕਮੇਵਾ ਪੈਂਦੀ ਹੈ ਜੀ ਬੱਸ ਸਟੈਂਡ ਕੋਲੇ ਜੀ, ਉਹ ਕਹਿੰਦੇ ਜੀ ਵੀ ਸਾਡੇ ਕੋਲ ਤਾਂ ਆਓ ਨਾ ਜੀ, ਸਾਨੂੰ ਸਿੱਧਾ ਜਵਾਬ ਦਿੱਤਾ ਜੀ।
ਕੀ ਕਹਿੰਦੇ ਫਿਰ?
ਹਾਂ ਜੀ, ਸ- ਸਾਨੂੰ ਜਵਾਬ ਦਿੱਤਾ ਜੀ ਉਹਨਾਂ ਨੇ ਜੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਜੀ ਇਹੀ ਕਰਦੇ ਆ ਵੀ ਚਿੱਟਾ ਬੰਦ ਹੋਣਾ ਚਾਹੀਦਾ ਜੀ। ਹਾਂ ਜੀ।
ਸਾਡੇ ਬੱਚੇ ਛੋਟੇ ਛੋਟੇ ਨੇ ਜੀ।
ਜਿੰਨੀ ਕੁ ਸਾਡੀ ਜ਼ਰੂਰਤ ਰਹੂਗੀ, ਅਸੀਂ ਟੋਲੀ ਬਣਾਈ ਆ ਵੀਹ ਜਣਿਆਂ ਦੀ ਜੀ, ਖੜਨ ਚਾਹੇ ਨਾ ਖੜਨ ਜੀ, ਅਸੀਂ ਦੋ ਜਣੇ ਖੜਾਂਗੇ, ਜਿੰਨਾ ਕੁ ਸਾਡੇ ਤੋਂ ਹੰਦਾ ਲੱਗਦਾ ਅਸੀਂ ਲਾਵਾਂਗੇ, ਅਸੀਂ ਬੰਦ ਵੀ ਕਰਾਂਗੇ ਚਿੱਟਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਬੁੱਢਾ ਦਲ ਜਥੇਦਾਰ ਬਾਬਾ ਭਗਤ ਸਿੰਘ ਜੀ ਬਰਨਾਲੇ ਤੋਂ, ਜਥੇਦਾਰ ਬਾਬਾ ਮਾਨ ਸਿੰਘ ਜੀ ਅਕਾਲੀ, ਉਹਨਾਂ ਵੱਲੋਂ ਜਥੇਦਾਰੀ ਬੁੱਢਾ ਦਲ ਦੀ ਜਿਹੜੀ ਸੇਵਾ ਗਈ ਸੰਭਾਲ ਬਰਨਾਲੇ ਜ਼ਿਲ੍ਹੇ ਦੀ ਮੈਨੂੰ ਸੌਂਪੀ ਗਈ ਆ। ਤੇ ਇਹ ਜਿਹੜੀ ਸਾਡੇ ਨਜ਼ਦੀਕੀ ਸੈਂਸੀ ਬਸਤੀ ਪੈਂਦੀ ਹੈ ਜੀ, ਐਮਸੀ ਦਫ਼ਤਰ ਦੀ ਬੈਕ ਸਾਈਡ, ਇੱਥੇ ਜਿਹੜਾ ਨਸ਼ਾ ਗਾ ਬਹੁਤ ਹੀ ਜ਼ਿਆਦਾ ਵਿਕਦਾ ਗਾ। ਚਿੱਟੇ ਦੀ ਇੱਥੇ ਮਾਰੋ ਮਾਰ ਜਿਹੜੀ ਸਪਲਾਈ ਆ ਇਸ ਬਸਤੀ 'ਚ ਹੋ ਰਹੀ ਆ। ਪ੍ਰਸ਼ਾਸਨ ਨੇ ਕਈ ਵਾਰੀ ਇੱਥੇ ਰੇਡ ਮਾਰੀ ਆ, ਪਰ ਨਾਕਾਮਯਾਬੀ ਕਹਿ ਸਕਦੇ ਹਾਂ ਅਸੀਂ ਤਾਂ ਇਸ ਚੀਜ਼ ਨੂੰ, ਕਿਉਂਕਿ ਭਗਵੰਤ ਮਾਨ ਤੇ ਇੱਕ ਪਾਸੇ ਕਹਿ ਰਿਹਾ ਹੈਗਾ ਵੀ ਪੰਜਾਬ ਦੇ ਵਿੱਚੋਂ ਚਿੱਟੇ ਦਾ ਨਾਮੋ ਨਿਸ਼ਾਨ ਮਿਟਾ ਦਾਂਗੇ ਤੇ ਚਿੱਟਾ ਜਮਾ ਖਤਮ ਕਰ ਦਾਂਗੇ, ਪਰ ਇਹ ਸਿਰਫ ਕਹਿਣ ਨੂੰ ਇੱਕ ਖੋਖਲੀਆਂ ਗੱਲਾਂ ਜਾਪਣ ਲੱਗ ਗਈਆਂ ਨੇ, ਕਿਉਂਕਿ ਅਸੀਂ ਇੱਥੇ ਤੀਜੇ ਦਿਨ ਰੇਡ ਪਈ ਦੇਖਦੇ ਹਾਂ। ਜੇਕਰ ਪ੍ਰਸ਼ਾਸਨ ਦੇ ਪੂਰੀ ਇਹਨਾਂ ਤੇ ਸਖਤ ਕਾਰਵਾਈ ਹੁਣ ਆ ਮੁੰਡੇ ਸਾਡੇ ਕੋਲੇ ਆਇਆ ਮਣੀ ਸਿੰਘ ਜਾਂ ਆ ਦਸ ਮੈਂਬਰ ਨੇ, ਇਹ ਸਾਡੇ ਕੋਲ ਇਹਨਾਂ ਨੇ ਪਹੁੰਚ ਕਰੀ ਹੈ ਤੇ ਅਸੀਂ ਇਹਨਾਂ ਦੀ ਸੁਣਵਾਈ ਕੀਤੀ ਆ। ਇਹ ਕਹਿੰਦੇ ਬਾਬਾ ਜੀ ਵੀ ਸਾਡੀ ਸਾਰੀ ਬਸਤੀ ਹੈ ਜਿਹੜੀ ਉਹ ਨਸ਼ਾ ਨਹੀਂ ਵੇਚਦੀ, ਵੀ ਸਿਰਫ ਦੋ ਘਰ ਨੇ, ਇਹ ਨੰਗੇ ਚਿੱਟੇ ਹੋ ਕੇ ਇਹ ਗੱਲ ਕਹਿ ਰਹੇ ਵੀ ਉਹ ਚਿੱਟਾ ਵੇਚਦੇ, ਉਹਨਾਂ ਦਾ ਨਾਮ ਵੀ ਦੱਸ ਰਹੇ ਨੇ ਵੀਡੀਓ ਦੇ ਵਿੱਚ। ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਇਹਨਾਂ ਦੀ ਸਪੋਰਟ ਕੀਤੀ ਜਾਵੇ, ਕਿਉਂਕਿ ਜਿਹੜੇ ਉਹਨਾਂ ਦੇ ਗਾਹਕ ਨੇ, ਕਸਟਮਰ ਨੇ, ਚਿੱਟਾ ਲਾਉਣ ਵਾਲੇ ਸਮਗਲਰ ਮੁੰਡੇ ਨੇ, ਉਹ ਇਹਨਾਂ ਬੰਦਿਆਂ ਨੂੰ ਹੁਣ ਧਮਕੀਆਂ ਦੇ ਰਹੇ ਨੇ, ਕੁੱਟਮਾਰ ਕਰਨ ਨੂੰ ਫੋਨ ਤੇ ਧਮਕੀਆਂ ਦੇ ਰਹੇ ਨੇ। ਜਾਂ ਅੱਜ ਦੁਪਹਿਰੇ ਅਸੀਂ ਕਲਿੱਪ ਵੀ ਦਿਖਾਇਆ ਵੀਡੀਓ ਦੇ ਵਿੱਚ, ਇਹਨਾਂ ਦੇ ਘਰ ਦੇ ਆ ਕੇ ਗੇਟਾਂ ਦੇ ਵਿੱਚ ਕਿਰਪਾਨਾਂ ਮਾਰੀਆਂ ਗਈਆਂ ਭਾਈ ਇਸ ਮੁੰਡੇ ਦੇ ਘਰੇ, ਜਾਂ ਇਹਦੇ ਕਿਰਪਾਨਾਂ ਮਾਰੀਆਂ ਗਈਆਂ, ਇਹਨੂੰ ਧਮਕੀਆਂ ਦਿੱਤੀਆਂ ਗਈਆਂ ਇਹਨਾਂ ਦੇ ਘਰੇ ਜੀ। ਉਸ ਦੇ ਸੰਬੰਧ ਵਿੱਚ ਇਹਨਾਂ ਨੇ ਕੱਲ ਐਪਲੀਕੇਸ਼ਨ ਦਿੱਤੀ ਆ, ਕੱਲ ਰਾਤ ਦੀ ਵਾਰਦਾਤ ਆ ਜੀ ਇਹ। ਉਹ ਐਪਲੀਕੇਸ਼ਨ ਦਿੱਤੀ ਹੋਣ ਦੇ ਬਾਵਜੂਦ ਵੀ ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਮਸਲੇ ਦੇ ਉੱਤੇ, ਇਸ ਤੇ ਧਿਆਨ ਨਹੀਂ ਦਿੱਤਾ ਗਿਆ। ਅਸੀਂ ਇਸ ਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਮਾਨਯੋਗ ਐਸਐਸਪੀ ਸਾਹਿਬ ਨੂੰ ਲਿਖਤੀ ਰੂਪ ਦੇ ਵਿੱਚ ਜੋ ਇਹਨਾਂ ਦੀ ਕਮੇਟੀ ਗਠਨ ਕੀਤੀ ਆ ਉਸ ਤੋਂ ਐਪਲੀਕੇਸ਼ਨ ਦਵਾਵਾਂਗੇ। ਐਸਐਸਪੀ ਸਾਹਿਬ ਅੱਗੇ ਅਸੀਂ ਫਰਿਆਦ ਕਰਾਂਗੇ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਜੋ ਬੰਦੇ ਸੀ ਨੇ ਕਿਰਤ ਕਰਨ ਵਾਲੇ ਬੰਦੇ ਨੇ, ਇਹਨਾਂ ਕੋਲੇ ਰੇਹੜੀਆਂ, ਆਪਦੇ ਆਟੋ, ਇਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਸਿਰਫ ਦੋ ਬੰਦਿਆਂ ਕਰਕੇ ਜੋ ਚਿੱਟਾ ਵੇਚਦੇ ਆ, ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਇਹਨਾਂ ਦਾ ਬਿਲਕੁਲ ਦਿਲੋਂ ਸਹਿਯੋਗ ਕਰਦੇ ਹਾਂ। ਜੇਕਰ ਲੋੜ ਪਈ ਦਲ ਪੰਥ ਦੀ ਤਾਂ ਉੱਪਰ ਜਥੇਦਾਰ ਵੀ ਬੈਠੇ ਨੇ, ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਅਸੀਂ ਇਹਨਾਂ ਦੇ ਸਹਿਯੋਗ ਕਰਾਂਗੇ। ਜੇਕਰ ਕੱਲ੍ਹ ਨੂੰ ਕਿਸੇ ਨੇ ਇਹਨੂੰ ਕੋਈ ਸੱਟ ਫੇਟ ਵੱਜਦੀ ਆ ਤਾਂ ਉਸ ਦਾ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਵੀ ਉਹਦੀ ਪਹਿਲਾਂ ਗੌਰ ਕੀਤੀ ਜਾਵੇ, ਕਿਉਂਕਿ ਇਹਨੂੰ ਲਗਾਤਾਰ ਜੋ ਧਮਕੀਆਂ ਨੇ ਉਹ ਦੇ ਰਹੇ ਨੇ। ਜੇ ਕੱਲ੍ਹ ਨੂੰ ਹਫੜਾ ਦਫੜੀ ਹੁੰਦੀ ਹੈ ਜਾਂ ਇਹਦੇ ਕੁੱਟਮਾਰ ਹੁੰਦੀ ਹੈ ਤਾਂ ਕੱਲ੍ਹ ਨੂੰ ਅਸੀਂ ਇਹਦੇ ਨਾਲ ਬਿਲਕੁਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਇਸ ਸਾਰੀ ਘਟਨਾਕ੍ਰਮ ਦੀ ਜਾਣਕਾਰੀ ਸਰਦਾਰ ਚਰਨਜੀਤ ਸਿੰਘ, ਚੌਂਕੀ ਇੰਚਾਰਜ ਬੱਸ ਸਟੈਂਡ ਬਰਨਾਲਾ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਤੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਸਕੰਜਾ ਕੱਸਿਆ ਹੋਇਆ ਹੈ। ਨਸ਼ਾ ਤਸਕਰਾਂ ਨੂੰ ਰੱਤੀ ਭਰ ਵੀ ਢਿੱਲ ਨਹੀਂ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਇਸ ਘਟ ਜਗ੍ਹਾ ਤੇ ਸਾਡੇ ਮੁਲਾਜ਼ਮ ਵੀ ਪਹੁੰਚੇ ਸਨ, ਪਰ ਦੋਸ਼ੀ ਫਰਾਰ ਹਨ। ਜਲਦੀ ਹੀ ਦੋਸ਼ੀਆਂ ਨੂੰ ਫੜ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।